ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ ਜੀ, ਆਹ ਵੀਡੀਓ ਜੇ ਨਾ ਦੇਖਿਆ ਤਾਂ ਸਮਝੋ ਕੁਝ ਨਹੀਂ ਦੇਖਿਆ ਜੀ। ਇਸ ਸਮੇਂ ਅਸੀਂ ਨੂਰਪੁਰ ਬੇਦੀ ਦੇ ਇੱਕ ਸਕੂਲ ਦੇ ਵਿੱਚ, ਸਰਕਾਰੀ ਹਾਈ ਸਕੂਲ, ਔਰ ਇਸ ਦੇ ਵਿੱਚ ਖੜੇ ਹਾਂ। ਰਾਏਪੁਰ ਦੇ ਵਿੱਚ ਹੀ, ਰੋਪੜ ਜ਼ਿਲ੍ਹੇ ਤੋਂ ਵੀਡੀਓ ਬਣ ਰਿਹਾ ਹੈ ਔਰ ਇਸ ਅਧਿਆਪਕ ਨੇ ਨੁਹਾਰ ਬਦਲ ਦਿੱਤੀ ਹੈ ਜੀ, ਇਹ ਵੱਡੀ ਗੱਲ ਹੈ ਜੀ। ਔਰ ਇਹਨਾਂ ਨੇ ਵਾਤਾਵਰਣ ਦੇ ਨਾਲ ਬੱਚਿਆਂ ਨੂੰ ਜੋੜਿਆ ਹੈ। ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜੀ ਅਜਿਹੇ ਅਧਿਆਪਕ ਪੰਜਾਬ ਭਰ ਦੇ ਵਿੱਚ ਨਹੀਂ ਮਿਲਦੇ ਜੀ। ਔਰ ਦੇਖੋ, ਵੱਡੀ ਗੱਲ ਹੈਗੀ ਹੈ ਕਿ ਵਾਤਾਵਰਣ ਦੇ ਨਾਲ ਜੋੜਿਆ ਹੋਇਆ ਹੈ ਤੇ ਗੱਲਬਾਤ ਕਰਦੇ ਹਾਂ। ਆਹ ਦੇਖੋ, ਪਿੱਛੇ ਤੁਸੀਂ ਕੁਝ ਬਾਲਸ ਦੇਖ ਰਹੇ ਹੋ ਜੀ, ਪੁੱਛਦੇ ਹਾਂ ਕੀ ਕੁਝ ਹੈ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਇਹ ਜਿਹੜੀਆਂ ਬਾਲਸ ਹੈਗੀਆਂ ਜੀ, ਆਹ ਮਿੱਟੀ ਦੀਆਂ ਇਹ ਬਣਾਈਆਂ ਹੋਈਆਂ ਤੁਸੀਂ, ਇਹ ਕੀ ਹੈ ਜੀ? ਕੀ ਇਹਨਾਂ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਇਹ ਸਰ ਸਾਡੇ ਕੋਲ ਸੀਡ ਬਾਲਸ ਨੇ, ਜਿਨ੍ਹਾਂ ਨੂੰ ਬੀਜ ਬੋਲਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ।
ਜੀ, ਹੂੰ
ਜਿਹੜਾ ਇਹਨਾਂ ਦਾ ਜੇ ਅਸੀਂ ਗੱਲ ਕਰੀਏ ਸ਼ੁਰੂਆਤ ਦੀ, ਉਹ ਦੱਖਣੀ ਅਫਰੀਕਾ ਤੋਂ ਹੋਈ ਸੀ, ਜੰਗਲਾਂ ਤੋਂ, ਕਿਉਂਕਿ ਉਹਨਾਂ ਨੇ ਵੱਡੇ ਪੱਧਰ ਤੇ ਆਪਣੇ ਜਿਹੜੇ ਜੰਗਲ ਸੀ ਉਹਨਾਂ ਨੂੰ ਮੁੜ ਸਰਜੀਤ ਕੀਤਾ ਸੀ।
ਜੀ, ਹੂੰ
ਤੇ ਜੇ ਅਸੀਂ ਪਿਛਲੀ ਗੱਲ ਕਰੀਏ ਤਾਂ ਸਾਡੇ ਭਾਰਤ ਦੇ ਵੀ ਜਿਹੜੇ ਸੂਬੇ ਆ, ਜੰਮੂ ਕਸ਼ਮੀਰ, ਉਹਨਾਂ ਨੇ ਵੱਡੇ ਪੱਧਰ ਦੇ ਨਾਲ ਬੀਜ ਬੋਲਾਂ ਦੀ ਵਰਤੋਂ ਕਰਕੇ ਆਪਣੀ ਕੁਦਰਤੀ ਜਿਹੜੀ ਬਨਸਪਤੀ ਉਹਨੂੰ ਰਿਕਵਰ ਕਰ ਚੁੱਕੇ ਆ।
ਹੂੰ ਜੀ।
ਤੇ ਸਾਡੇ ਭਾਰਤ ਦੇ ਜਿਹੜੇ ਤੁਸੀਂ I S F R report ਦੇਖੋ, ਇੰਡੀਅਨ ਸਟੇਟ ਫੋਰੈਸਟ ਰਿਪੋਰਟ, ਜਿਹਦਾ ਅਠਾਰਵਾਂ ਜਿਹੜਾ ਐਡੀਸ਼ਨ ਹੈ ਉਹ ਪਿਛਲੇ ਹੀ ਦੋ ਹਜ਼ਾਰ ਤੇਈ ਦਾ ਜਿਹੜਾ ਤੇਈ ਚ ਚੌਵੀ ਚ ਲਾਂਚ ਹੋਇਆ ਹੈ, ਤਾਂ ਉਸ ਤੁਹਾਨੂੰ ਪਤਾ ਲੱਗ ਜਾਏਗਾ ਕਿ ਜੰਮੂ ਕਸ਼ਮੀਰ ਨੇ ਕਿੰਨੇ ਅੰਕੜੇ ਆਪਣੇ ਸੁਧਾਰ ਕੀਤਾ ਹੈ।
ਹੂੰ ਜੀ, ਹੂੰ
ਤੇ ਪੰਜਾਬ ਨੂੰ ਵੀ ਸਾਨੂੰ ਜ਼ਰੂਰਤ ਹੈ, ਪੰਜਾਬ ਹੀ ਨਹੀਂ ਪੂਰੇ ਭਾਰਤ ਨੂੰ ਹੀ ਜ਼ਰੂਰਤ ਹੈ ਕਿ ਅਸੀਂ ਇਹ ਨਵੇਂ ਆਧੁਨਿਕ ਕਨਸੈਪਟ ਆਪਣੇ ਸਕੂਲ ਸਿੱਖਿਆ 'ਚ ਤੇ ਆਮ ਤੌਰ ਤੇ ਪਿੰਡਾਂ ਦੇ ਲੋਕਾਂ ਨੂੰ ਅਸੀਂ ਇਸ ਬਾਰੇ ਅਵੇਅਰ ਕਰੀਏ।
ਜੀ ਹੂੰ
ਤੁਸੀਂ ਜੰਗਲਾਂ ਨੂੰ ਬੜੇ ਆਧੁਨਿਕ ਤਰੀਕੇ ਨਾਲ ਉਗਾ ਸਕਦੇ ਆ ਬੜੀ ਤੇਜ਼ੀ ਨਾਲ, ਜਿਸ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਟ੍ਰੇਨਿੰਗ ਵੀ ਦਿੰਦੇ ਆ। ਸਰ, ਮੈਂ ਲਾਸਟ ਈਅਰ ਪੂਰੇ ਪੰਜਾਬ ਦੇ ਵਿੱਚ Punjab State Council for Science and Technology ਦੇ ਰਿਸੋਰਸ ਪਰਸਨ ਵੱਲੋਂ ਪਟਿਆਲਾ ਵਿਖੇ ਤੇਰਾਂ ਜ਼ਿਲ੍ਹਿਆਂ ਨੂੰ ਟ੍ਰੇਨਿੰਗ ਦਿੱਤੀ ਸੀ, ਜਿਨ੍ਹਾਂ ਦੇ ਡਿਸਟ੍ਰਿਕਟ ਕੋਆਰਡੀਨੇਟਰ ਆਏ ਸੀ।
ਹੂੰ ਜੀ।
ਉਹਨਾਂ ਡਿਸਟ੍ਰਿਕਟ ਕੋਆਰਡੀਨੇਟਰਾਂ ਨੇ ਅੱਗੇ ਜਾ ਕੇ ਪੂਰੇ ਪੰਜਾਬ ਦੇ ਜਿਹੜੇ ਹੈਗੇ ਸੀ ਬਲਾਕ ਕੋਆਰਡੀਨੇਟਰ ਤੇ ਉਹਨਾਂ ਤੋਂ ਬਾਅਦ ਬੱਚਿਆਂ ਨੂੰ ਇਹ ਟ੍ਰੇਨਿੰਗ ਦਿੱਤੀ ਗਈ ਸੀ।
ਹੂੰ ਜੀ।
ਪਰ ਫਿਰ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹ ਕੰਮ ਨਹੀਂ ਹੋਇਆ।
ਜੀ।
ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਵੇਅਰਨੈਸ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਦਈਏ ਕਿ ਤੁਸੀਂ ਇਹ ਆਧੁਨਿਕ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰੋ ਕਿ ਬੱਚੇ ਵੱਡੇ ਪੱਧਰ ਤੇ ਪੰਜਾਬ ਨੂੰ ਵੀ ਵਾਤਾਵਰਨ ਸਿੱਖਿਆ ਦੇ ਵਿੱਚ ਜਾਂ ਕੁਦਰਤੀ ਬਨਸਪਤੀ ਨੂੰ ਬਚਾਉਣ ਵਿੱਚ ਪਹਿਲੇ ਨੰਬਰ ਤੇ ਸਾਡਾ ਪੰਜਾਬ ਹੈ ਜਿਹੜਾ ਉਹ ਆ ਸਕੇ ਵਿਸ਼ਵ ਪੱਧਰ ਤੇ।
ਹੂੰ ਜੀ। ਲਓ ਜੀ, ਆਹ ਦੇਖੋ ਜੀ, ਐਦਾਂ ਹੁੰਦੀ ਗੱਲਬਾਤ ਜੀ, ਐਦਾਂ ਬਣਦੀ ਗੱਲ ਜੀ। ਜਦੋਂ ਅਧਿਆਪਕ ਬੀੜਾ ਚੁੱਕ ਲੈਣ ਨਾ ਜੀ, ਉਦੋਂ ਤੋਂ ਫੇਰ ਗੱਲ ਬਣ ਜਾਂਦੀ ਹੈ ਜੀ, ਉਦੋਂ ਕੋਈ ਕਸਰ ਰਹਿੰਦੀ ਨਹੀਂ ਜੀ। ਹੁਣ ਇਹਨਾਂ ਨੇ ਦੇਖੋ ਵਿਦਿਆਰਥੀਆਂ ਨੂੰ ਜੋੜਿਆ ਹੋਇਆ ਹੈ ਔਰ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਜੁੜੇ ਨੇ, ਅਧਿਆਪਕ ਸਾਹਿਬਾਨ ਵੀ ਜੁੜੇ ਨੇ। ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਅਧਿਆਪਕਾਂ ਨੂੰ ਇਹ ਟ੍ਰੇਨਿੰਗ ਦੇ ਚੁੱਕੇ ਨੇ ਜੀ। ਕੀ ਹੈ ਜੀ ਤੁਹਾਡੀ ਟ੍ਰੇਨਿੰਗ ਦੇ ਸੰਬੰਧੀ ਕਿਸ ਤਰ੍ਹਾਂ ਪ੍ਰੋਗਰਾਮ ਚੱਲਦੇ ਨੇ ਜੀ?
ਸਰ, ਇਸ ਟ੍ਰੇਨਿੰਗ ਜਿਹੜੀ ਰਾਏਪੁਰ ਸਕੂਲ ਹੈ ਸਾਡਾ, ਸਰਕਾਰੀ ਹਾਈ ਸਕੂਲ ਰਾਏਪੁਰ, ਸਾਡੀ ਸੋਚ ਅਵੇਅਰਨੈਸ ਤੋਂ ਦੂਰ ਹੋ ਕੇ ਅਸੀਂ ਐਕਸ਼ਨ ਬੇਸ ਕੰਪੋਨੈਂਟ ਤੇ ਕੰਮ ਕਰਦੇ ਹਾਂ।
ਹੂੰ
ਐਕਸ਼ਨ ਮੀਨਸ ਕਿ ਜਿਹੜੀ ਚੀਜ਼ ਦਾ ਰਿਜ਼ਲਟ ਤੁਹਾਨੂੰ ਮਿਲੇ। ਕਿਉਂਕਿ ਅੱਜ ਇੱਕ
ਹੂੰ ਸਿਰਫ ਕਿਤਾਬਾਂ ਤੱਕ ਸੀਮਤ ਨਾ ਰਹੇ, ਰਿਜ਼ਲਟ ਮਿਲੇ ਜੀ।
ਬਿਲਕੁਲ ਸਰ, ਅਗਰ ਮੈਂ ਇੱਕ ਛੋਟੇ ਜਿਹੇ ਬੱਚੇ ਨੂੰ ਵੀ ਤੁਹਾਡੇ ਸਾਹਮਣੇ ਖੜਾ ਇਸ ਬੱਚੀ ਨੂੰ ਪੁੱਛਦਾ ਹੈ ਕਿ ਕਿਆ ਰੁੱਖਾਂ ਨੂੰ ਪੱਟਣਾ ਚਾਹੀਦਾ ਹੈ, ਪੁੱਤ ਦੱਸੋ, ਆਨਸਰ ਦਿਓ, ਸ਼ਾਬਾਸ਼।
ਹੂੰ
ਨਹੀਂ। ਇਸ ਚੀਜ਼ ਲਈ ਇੱਕ ਬੱਚਾ ਵੀ ਅਵੇਅਰ ਹੈ ਕਿ ਤੁਸੀਂ ਥੋੜੇ ਜਿਹੇ ਛੋਟੇ ਜਿਹੇ ਬੱਚੇ ਨੂੰ ਵੀ ਪੁੱਛ ਲਓ ਵੀ ਕਹੇਗਾ ਸਾਨੂੰ ਰੁੱਖ ਲਗਾਉਣੇ ਚਾਹੀਦੇ ਹਨ।
ਜੀ।
ਅਵੇਅਰਨੈਸ ਹਰ ਇੱਕ ਵਿਅਕਤੀ ਕੋਲ ਹੈ ਕਿ ਅੱਗ ਨਹੀਂ ਲਗਾਣੀ ਹੈ, ਪਰ ਅੱਗ ਲੱਗ ਰਹੀ ਹੈ।
ਜੀ। ਹੂੰ
ਜੰਗਲ ਨਹੀਂ ਪੱਟਣੇ ਆ, ਪਰ ਜੰਗਲ ਪੱਟੇ ਜਾ ਰਹੇ ਆ ਵੱਡੇ ਪੱਧਰ ਤੇ।
ਜੀ ਜੀ।
ਤਾਂ ਇਸ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਸੋਚ ਤਾਂ ਹੈ, ਪਰ ਉਸ ਸੋਚ ਦੇ ਉੱਪਰ ਚੱਲਣ ਲਈ ਅਸੀਂ ਕਾਬਲ ਨਹੀਂ ਆ, ਜਾਂ ਅਸੀਂ ਜਾਣ ਬੁੱਝ ਕੇ ਲੋਕਾਂ ਨੂੰ ਤਾਂ ਅਵੇਅਰ ਕਰਦੇ ਹਾਂ, ਪਰ ਅਸੀਂ ਉਹ ਕੰਮ ਖੁਦ ਕਰਦੇ ਹਾਂ ਜਿਸ ਨਾਲ ਵਾਤਾਵਰਨ ਨੂੰ ਨੁਕਸਾਨ ਹੁੰਦਾ।
ਹੂੰ ਆ ਦੇਖੋ ਜੀ, ਬੜੀ ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਸਾਡੇ ਕੋਲ ਸੋਚ ਤਾਂ ਹੈ, ਅਸੀਂ ਸੋਚਦੇ ਰਹਿੰਦੇ ਹਾਂ, ਪਰ ਐਕਸ਼ਨ ਨਹੀਂ ਕਰਦੇ ਜੀ। ਇਹ ਜਗਜੀਤ ਸਿੰਘ ਜੀ ਰਾਏਪੁਰ ਸਕੂਲ ਦੇ, ਸਰਕਾਰੀ ਸਕੂਲ ਦੇ ਅਧਿਆਪਕ, ਇਹਨਾਂ ਨੇ ਬੀੜਾ ਚੱਕਿਆ ਜੀ। ਜਰੂਰ ਕਰਿਓ ਕਮੈਂਟ ਜੀ, ਇਹਨਾਂ ਦਾ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦੀ ਲੱਗ ਰਹੀ ਗੱਲਬਾਤ ਜੀ। ਸੀਡਸ ਬਾਲਸ ਇਹ ਪੂਰੇ ਜੰਗਲਾਂ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਸ਼ਿਵਾਲਿਕ ਦੀਆਂ ਪਹਾੜੀਆਂ 'ਚ ਸਿੱਟਦੇ ਨੇ ਅਤੇ ਫਿਰ ਸੀਡਸ ਬਾਲ ਦੇ ਵਿੱਚੋਂ ਬੀਜ ਜਿਹੜੇ ਹੈ ਪੁੰਗਰਦੇ ਨੇ ਔਰ ਫਿਰ ਬੀਜ ਪੁੰਗਰਦੇ ਨੇ, ਬੂਟੇ ਬਣਦੇ ਨੇ, ਰੁੱਖ ਬਣਦੇ ਨੇ ਔਰ ਰੁੱਖਾਂ ਤੋਂ ਫਿਰ ਫਲ ਲੱਗਦੇ ਨੇ ਜੀ। ਆਹ ਲੰਬੀ ਚੌੜੀ ਕਹਾਣੀ ਹੈ ਜੀ ਔਰ ਗੱਲ ਤਾਂ ਇਹ ਹੈ ਕਿ ਕੋਈ ਕਰੇ ਤਾਂ ਸਹੀ ਜੀ। ਜਦੋਂ ਕੋਈ ਵਿਅਕਤੀ ਕਰਦਾ ਤਾਂ ਸਾਡੀ ਟੀਮ ਉੱਥੇ ਪਹੁੰਚਦੀ ਹੈ। Balle Balle Films and Records the team ਅੱਜ ਨੂਰਪੁਰ ਬੇਦੀ ਦੇ ਪਿੰਡ ਰਾਏਪੁਰ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਖੜੀ ਹੈ ਜੀ ਤੇ ਜਗਜੀਤ ਸਿੰਘ ਜੀ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਜੀ। ਹੋਰ ਤੁਹਾਡੇ ਕੀ ਪ੍ਰੋਜੈਕਟ ਹੈ ਜੀ?
ਇਸ ਦੇ ਨਾਲ ਸਰ ਜਿਹੜੀ ਦੂਜੀ ਟ੍ਰੇਨਿੰਗ ਅਸੀਂ ਵੱਡੇ ਪੱਧਰ ਤੇ ਮੈਂ ਦਿੰਦਾ ਹਾਂ, ਉਹ ਦਿੰਦਾ ਹੈ ਮੀਆਂਵਾਕੀ ਤਕਨੀਕ।
ਜੀ।
ਮੀਆਂਵਾਕੀ ਤਕਨੀਕ ਇੱਕ ਸਭ ਤੋਂ ਕਹਿ ਲਓ ਆਧੁਨਿਕ ਤਕਨੀਕ ਹੈ, ਜਿਸ ਨਾਲ ਅਸੀਂ ਛੋਟੇ ਜਿਹੇ ਖੇਤਰ 'ਚ ਇੱਕ, ਜਿਹਨੂੰ ਅਸੀਂ ਕਹਿੰਦੇ ਹਾਂ ਜਿਵੇਂ ਕਿ ਜੇ ਪੈਸੇ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਬੈਂਕ ਦੌੜਦੇ ਹਾਂ, ਐਵੇਂ ਹੀ ਅਸੀਂ ਮੀਆਂਵਾਕੀ ਜੰਗਲ ਵਾਲੇ ਇੱਕ ਛੋਟੇ ਜਿਹੇ ਖੇਤਰ 'ਚ ਇੱਕ ਫੋਰੈਸਟ ਬੈਂਕ ਕ੍ਰੀਏਟ ਕਰ ਸਕਦੇ ਹਾਂ, ਆਪਣੇ ਲਈ ਆਕਸੀਜਨ ਬੈਂਕ ਲਗਾ ਸਕਦੇ ਹਾਂ, ਤੇ ਜਿਸ ਦੇ ਉੱਪਰ ਜਿਹੜੇ ਅੱਜ ਵਿਸ਼ਵ ਦੇ ਆਧੁਨਿਕ ਮੁਲਕ ਹੈ ਉਹ ਇਸ ਮੀਆਂਵਾਕੀ ਤਕਨੀਕ ਦੀ ਵਰਤੋਂ ਕਰ ਰਹੇ ਆਪਣੇ ਆਪ ਨੂੰ ਗਰੋ ਕਰਨ ਲਈ।
ਹੂੰ ਜੀ। ਹੂੰ ਹੂੰ
ਪਰ ਸਾਡੇ ਭਾਰਤ ਵਿੱਚ ਕਿਤੇ ਨਾ ਕਿਤੇ ਇਸ ਵਿੱਚ ਕਮੀ ਹੈ ਕਿ ਅਸੀਂ ਆਧੁਨਿਕ ਤਕਨੀਕਾਂ ਵੱਲ ਨਹੀਂ ਆ ਰਹੇ।
ਜੀ।
ਅਸੀਂ ਅੱਜ ਵੀ ਉਹ ਪੁਰਾਣੇ ਪੁਰਾਤਨ ਢੰਗ ਕਿ ਅਸੀਂ ਇੱਕ ਰੁੱਖ ਲਗਾ ਲਿਆ ਜੀ ਬਹੁਤ ਹੈ, ਪਰ ਇੱਕ ਰੁੱਖ ਨਾਲ ਹੁਣ ਗੱਲ ਬਣਨ ਵਾਲੀ ਨਹੀਂ ਹੈ।
ਹੂੰ ਹੂੰ
ਹਰੇਕ ਵਿਅਕਤੀ ਨੂੰ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਸੌ ਰੁੱਖ ਲਗਾਉਣ ਦੀ ਜ਼ਰੂਰਤ ਹੈ, ਅਗਰ ਤੁਸੀਂ ਧਰਤੀ ਮਾਤਾ ਤੇ ਕਲਾਈਮੇਟ ਚੇਂਜ ਨੂੰ, ਜਲਵਾਯੂ ਪਰਿਵਰਤਨ ਨੂੰ ਤੁਸੀਂ ਕਵਰ ਕਰਨਾ ਚਾਹੁੰਦੇ ਹੋ।
ਜੀ। ਜੀ ਵਿਸ਼ੇਸ਼ ਤੌਰ ਤੇ ਫੋਰੈਸਟ ਆਫੀਸ਼ੀਅਲਸ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਉਪਰਾਲਾ ਪਿਛਲੇ ਦੋ ਤਿੰਨ ਸਾਲਾਂ ਤੋਂ ਵਧੀਆ ਹੈ, ਜੋ ਸੀਡ ਬੋਲ ਦਾ ਇਹਨੇ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ।
ਜੀ।
ਮੈਂ ਤਾਂ ਚਾਹੁੰਦਾ ਵੀ ਹੋਰ ਸਕੂਲ ਵੀ ਮਤਲਬ ਇਹਨਾਂ ਵਾਂਗੂ ਮਤਲਬ ਇਹ ਤਿਆਰ ਕਰਨ ਵੱਧ ਤੋਂ ਵੱਧ।
ਜੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਜਾਮਣਾ ਦੇ ਸੀਡਸ ਜਿਹੜੇ ਇਕੱਠੇ ਕੀਤੇ ਹੈ ਔਰ ਇਹ ਉਪਰਾਲੇ ਬਾਰੇ ਕੀ ਕਹਿੰਦੇ ਹੋ?
ਹਾਂਜੀ,
ਤੇ ਇਹਨਾਂ ਨੇ ਆਲਣੇ ਵਗੈਰਾ ਵੀ ਬਹੁਤ ਬਣਾਏ ਨੇ ਜੀ।
ਇਹ ਬਹੁਤ ਵਧੀਆ ਨੇ। ਦੇਖੋ, ਇਹਨਾਂ ਨੇ ਆਹ ਸਕੂਲ ਦੇ ਵਿੱਚ ਇਹਨਾਂ ਨੇ ਆਪਣੇ ਪੰਛੀਆਂ ਵਾਸਤੇ ਵਧੀਆ ਉਪਰਾਲਾ ਕੀਤਾ ਜੀ, ਕਿਉਂਕਿ ਇਹਨਾਂ ਵਾ ਜੰਗਲ ਦੇ ਵਿੱਚ ਤਾਂ ਹੁਣ ਰਹਿਣ ਬਸੇਰਾ ਰਿਹਾ ਨਹੀਂ ਹੈ।
ਹੂੰ ਜੀ।
ਫਾਇਰ ਸੀਜ਼ਨ ਦੇ ਵਿੱਚ ਜੋ ਇਹਨਾਂ ਨੇ ਆਪਣੇ ਆਲ੍ਹਣੇ ਬਣਾਏ ਹੁੰਦੇ ਆ, ਉਹ ਅੱਗ ਦੀ ਲਪੇਟ ਵਿੱਚ ਆ ਕੇ ਉਹ ਖਤਮ ਹੋ ਜਾਂਦੇ ਉਹ।
ਹੂੰ ਹੂੰ
ਚਲੋ ਇਹਨਾਂ ਨੇ ਆਪਣੇ ਵੱਲ ਤੋਂ ਉਸ ਟਾਈਮ ਇਹ ਸੋਚਿਆ ਵੀ ਪੰਛੀਆਂ ਵਾਸਤੇ ਉਹਨਾਂ ਦਾ ਰਹਿਣ ਬਸੇਰਾ ਕੀਤਾ ਜਾਵੇ। ਚਲੋ, ਇਹ ਚੀਜ਼ਾਂ ਹੁਣ ਸਾਡੀਆਂ ਖਤਮ ਹੋ ਰਹੀਆਂ।
ਜੀ। ਹੂੰ
ਸਰ, ਸੀਡ ਬਾਲ ਤੋਂ ਇਲਾਵਾ ਸਾਡੇ ਕੋਲ ਜਿਹੜੀ ਮੀਆਂਵਾਕੀ ਤਕਨੀਕ ਹੈ, ਉਸ ਅਧੀਨ ਵੱਡੇ ਪੱਧਰ ਤੇ ਮੈਂ ਪੂਰੇ ਪੰਜਾਬ 'ਚ ਟ੍ਰੇਨਿੰਗ ਦਿੱਤੀ ਹੈ ਐਜ਼ ਅ ਰਿਸੋਰਸ ਪਰਸਨ, ਕਿ ਤੁਸੀਂ ਜਿਨ੍ਹਾਂ ਨੂੰ ਇਹਨਾਂ ਦੁਆਰਾ ਫੋਰੈਸਟ ਡਿਪਾਰਟਮੈਂਟ ਦੁਆਰਾ ਗੁਰੂ ਨਾਨਕ ਬਗੀਚੀ ਦਾ ਨਾਮ ਵੀ ਦਿੱਤਾ ਜਾਂਦਾ ਹੈ।
ਹੂੰ ਜੀ। ਹੂੰ ਜੀ।
ਉਸ ਦੀ ਜੋ ਟ੍ਰੇਨਿੰਗ ਹੈ, ਸਕੂਲ ਟੀਚਰਸ ਨੂੰ, ਇਨਵਾਇਰਮੈਂਟ ਕੋਆਰਡੀਨੇਟਰਸ ਨੂੰ ਤੇ ਪ੍ਰਾਈਵੇਟ ਸੰਸਥਾਵਾਂ ਨੂੰ ਵੀ, ਵੱਡੇ ਪੱਧਰ ਤੇ ਕਾਲਜਾਂ ਨੂੰ ਮੈਂ ਤਕਨੀਕ ਦੱਸ ਦੱਸੀ ਹੈ ਕਿ ਕਿਵੇਂ ਤੁਸੀਂ ਮੀਆਂਵਾਕੀ ਜੰਗਲ ਕਿੰਨੇ ਬਾਏ ਕਿੰਨੇ, ਕਿੰਨੀ ਤਰ੍ਹਾਂ ਦੇ ਰੁੱਖ ਹੈ, ਤੁਸੀਂ ਕਿਵੇਂ ਲਗਾਣੇ।
ਹੂੰ ਹੂੰ
ਜਦੋਂ ਵੀ ਸਾਨੂੰ ਕਿਸੇ ਜਾਣਕਾਰੀ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਇਹਨਾਂ ਦੀ ਟੀਮ ਨਾਲ ਸੰਪਰਕ ਕਰਦੇ ਹਾਂ, ਜਿਸ ਵਿੱਚ ਸਰ ਤਾਂ ਹੈ ਹਲਵੇਜ਼ ਸਾਡੀ ਹੈਲਪ ਕਰਦੇ ਹੀ ਹੈ ਤੇ ਨਾਲ ਅਮਨ ਜੀ ਹੈ, ਇਹਨਾਂ ਦੀ ਵੀ ਸਾਨੂੰ ਵੱਡੇ ਪੱਧਰ ਤੇ ਜਿਹੜੀ ਹੈਗੀ ਹੈ ਹੈਲਪ ਰਹਿੰਦੀ ਹੈ।
ਹੂੰ ਹੂੰ
ਸੀਡ ਕਲੈਕਸ਼ਨ ਵੇਲੇ ਬੱਚਿਆਂ ਦੀ ਜਦੋਂ ਜਾਣਕਾਰੀ ਲੈਣੀ ਪੈਂਦੀ ਹੈ ਕਿ ਇਸ ਸਮੇਂ ਕਿਹੜੇ ਰੁੱਖ ਦੇ ਅਸੀਂ ਬੀਜ ਹੈ ਜਿਹੜੇ ਕਲੈਕਟ ਕਰ ਸਕਦੇ ਹਾਂ, ਤਾਂ ਉਸ ਹਿਸਾਬ ਨਾਲ ਅਸੀਂ ਬੱਚਿਆਂ ਨੂੰ ਜਿਹੜੇ ਐਕਸ਼ਨ ਬੇਸ ਜਿਹੜੇ ਟਾਰਗੇਟ ਆ, ਉਹ ਹਰ ਮੰਥ ਅਸੀਂ ਇਸ਼ੂ ਕਰਦੇ ਹਾਂ ਆਪਣੇ ਸਕੂਲ ਦੇ ਵਿੱਚ ਕਿ ਇਸ ਟਾਈਮ ਤੁਸੀਂ ਇਹ ਕੰਮ ਜਿਹੜਾ ਹੈਗਾ ਕਰ ਸਕਦੇ ਆ।
ਹੂੰ ਜੀ।
ਜਿਹੜਾ ਇੱਕ ਐਕਸ਼ਨ ਬੇਸ ਤੇ ਇੱਕ ਨਵੀਂ ਹਿੱਟ ਸੀ ਤੁਹਾਨੂੰ ਦੱਸੀ ਸੀ, ਉਹ ਮੈਂ ਪੰਛੀਆਂ ਦੀ ਦੱਸੀ ਸੀ।
ਹੂੰ
ਸਰ ਨੂੰ ਵੀ ਮੈਂ ਕਹਿਣਾ ਚਾਹਾਂਗਾ ਕਿ ਜੰਗਲਾਂ ਤੋਂ ਇਲਾਵਾ ਸਰ ਸਾਡੇ ਕੋਲ ਪੰਜਾਹ ਦੇ ਕਰੀਬ ਕਬੂਤਰਾਂ ਦੇ ਜੋੜੇ ਸਾਡੇ ਕੋਲ ਇੱਥੇ ਰਹਿੰਦੇ ਆ, ਤੇ ਦਿੱਕਤ ਕਿਆ ਸੀ, ਉਹ ਸਾਡੇ ਸਪੀਕਰਾਂ ਤੇ ਹਰ ਤੰਗ ਕਰਦੇ ਆ ਸਾਨੂੰ, ਕਿਉਂਕਿ ਉੱਥੇ ਲੜਾਈ ਅਕਸਰ ਹੁੰਦੀ ਹੈ ਘਟਾਰਾਂ ਦੀ ਵੀ।
ਜੀ। ਹੂੰ
ਮੈਂ ਇੱਕ ਸੋਸ਼ਲ ਮੀਡੀਆ ਤੇ ਥੋੜ੍ਹੇ ਦਿਨ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਘਟਾਰਾਂ ਦੇ ਜੋੜੇ ਔਰ ਕਬੂਤਰਾਂ ਦੀ ਫਾਈਟ। ਉਹ ਕਿਉਂ ਸੀ ਲੜਾਈ ਹੋ ਰਹੀ?
ਹੂੰ
ਕਿਉਂਕਿ ਉੱਥੇ ਉਹਨਾਂ ਨੂੰ ਘਰ ਨਹੀਂ ਸੀ ਜਗ੍ਹਾ ਪਾਉਣ ਲਈ।
ਹੂੰ
ਜਦੋਂ ਕਬੂਤਰ ਉੱਡਦੇ ਸੀ, ਉਹਨਾਂ ਦੇ ਬੱਚਿਆਂ ਨੂੰ ਆ ਕੇ ਘਟਾਰਾਂ ਦੇ ਮਾਰਦੇ ਸੀ।
ਜੀ।
ਜਦੋਂ ਘਟਾਰਾਂ ਦੇ ਬੱਚੇ ਆਉਂਦੇ ਸੀ, ਉਹਨਾਂ ਦੀ ਗੈਰ ਹਾਜ਼ਰੀ ਵਿੱਚ ਫਿਰ ਕਬੂਤਰ ਅਟੈਕ ਕਰਦੇ ਸੀ।
ਹੂੰ
ਤਾਂ ਉਹ ਚੀਜ਼ ਅਸੀਂ ਦੇਖੀ ਵੀ ਰੁੱਖਾਂ ਦੇ ਨਾਲ ਨਾਲ ਇਹਨਾਂ ਨੂੰ ਵੀ ਸਾਂਭਣ ਦੀ ਜ਼ਰੂਰਤ ਹੈ, ਕਿਉਂਕਿ ਸਾਰੇ ਪੰਛੀ ਰੁੱਖਾਂ 'ਤੇ ਰਹਿਣਾ ਪਸੰਦ ਨਹੀਂ ਕਰਦੇ।
ਫਿਰ ਆਲਣੇ ਬਣਾਏ ਜੀ ਤੁਸੀਂ?
ਕਬੂਤਰ ਤੁਸੀਂ ਦੇਖੋਗੇ ਕਦੀ ਵੀ ਰੁੱਖ 'ਚ ਓਪਨ ਨਹੀਂ ਪਾਏਗਾ ਆਪਣਾ ਆਲ੍ਹਣਾ, ਉਹ ਤੁਹਾਡੇ ਘਰ ਦੇ ਕਿਸੇ ਕਿਨਾਰੇ ਦੀ ਲੱਭੇਗਾ ਕਿ ਮੈਨੂੰ ਕੋਈ ਜਗ੍ਹਾ ਸਪੇਸ ਮਿਲ ਜੇ ਬੈਠਣ ਲਈ।
ਹੂੰ
ਜੇ ਤੁਸੀਂ ਮੇਰੇ ਸਕੂਲ ਦੀ ਅੱਜ ਵਿਜ਼ਿਟ ਕਰੋਗੇ ਤਾਂ ਦਸ ਪੰਦਰਾਂ ਆਲ੍ਹਣੇ ਤੁਹਾਨੂੰ ਸਾਡੀਆਂ ਗੈਲਰੀਆਂ 'ਚ ਮਿਲਣਗੇ, ਜੋ ਸਲੈਬਾਂ 'ਤੇ ਸਰ ਪਾਏ ਹੋਏ ਆ ਉਹਨਾਂ ਨੇ।
ਹੂੰ
ਅਤੇ ਉਹ ਬੱਚੇ ਕਈ ਵੇਲੇ ਡਿੱਗ ਜਾਂਦੇ ਆ, ਛੋਟੇ ਸਾਡੇ ਬੱਚੇ ਚੱਕਦੇ ਆ ਸਕੂਲ ਦੇ ਬੱਚੇ, ਫਿਰ ਅਸੀਂ ਲਗਾਉਂਦੇ ਆ ਟੇਬਲ ਉੱਪਰ, ਫਿਰ ਰੱਖ ਦਿੰਦੇ ਆ ਤਾਂ ਕਿ ਬੱਚੇ ਦੀ ਜਾਨ ਜਿਹੜੀ ਬਚ ਸਕੇ।
ਹੂੰ ਹੂੰ
ਪਰ ਸਕੂਲ ਦੇ ਵਿੱਚ ਕਈ ਵੇਲੇ ਸਾਡੀ ਗੈਰ ਹਾਜ਼ਰੀ ਹੁੰਦੀ ਹੈ ਤਾਂ ਕਾਫੀ ਔਰ ਬੱਚੇ ਜਿਹੜੇ ਉਹ ਮਾਰੇ ਵੀ ਜਾਂਦੇ। ਤਾਂ ਸਾਨੂੰ ਇਹ ਜ਼ਰੂਰਤ ਲੱਗੀ ਕਿ ਚਿੜੀਆਂ ਔਰ ਕਬੂਤਰ ਅਤੇ ਕਈ ਹੋਰ ਪੰਛੀ ਆ ਪੰਜਾਬ ਦੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਸਾਂਭਣ ਦੀ ਲੋੜ ਹੈ।
ਹੂੰ ਹੂੰ ਹੂੰ
ਜੇਕਰ ਅਸੀਂ ਥੋੜ੍ਹਾ ਜਿਹਾ ਧਿਆਨ ਕਰ ਲਈਏ, ਇਹਨਾਂ ਲਈ ਵੀ ਆਪਣੇ ਘਰਾਂ 'ਚ ਥੋੜ੍ਹੀ ਜਿਹੀ ਜਗ੍ਹਾ ਛੱਡ ਦਈਏ, ਤਾਂ ਸ਼ਾਇਦ ਇਹਨਾਂ ਦੇ ਪਰਿਵਾਰ ਵੀ ਚੱਲਣਗੇ, ਕਿਉਂਕਿ ਇਹਨਾਂ ਕੋਲ ਆਪਣੀਆਂ ਤਾਂ ਥਾਵਾਂ ਨਹੀਂ ਹੈ। ਤਾਂ ਅਸੀਂ ਮਨੁੱਖ ਜੇ ਥੋੜ੍ਹਾ ਜਿਹਾ ਇਹਨਾਂ ਬਾਰੇ ਸੋਚਾਂਗੇ ਤਾਂ ਅਸੀਂ ਇਹਨਾਂ ਨੂੰ ਵੀ ਜੀਵਨ ਦੇ ਸਕਦੇ ਹਾਂ।
ਹੂੰ ਦੇਖੋ ਜੀ, ਅਜਿਹੇ ਅਧਿਆਪਕ ਸੇਵਾ ਕਰਦੇ ਹੈ, ਸਹੀ ਕੰਮ ਕਰਦੇ ਹੈ, ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੁੰਦਾ ਨਾ ਜੀ, ਉਹ ਕਰ ਬੈਠਦੇ ਨੇ ਜੀ। ਔਰ ਇਹ ਕੋਈ ਇਹ ਨਹੀਂ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਪੁਰਸਕਾਰ ਲੈਣਾ, ਪਰ ਇਹਨਾਂ ਨੂੰ ਪੁਰਸਕਾਰ ਬਹੁਤ ਮਿਲੇ ਆ ਜੀ, ਵੱਡੀ ਗਿਣਤੀ ਦੇ ਵਿੱਚ ਪੁਰਸਕਾਰ ਮਿਲੇ। ਇੰਨੀ ਲੰਬੀ ਚੌੜੀ ਲਿਸਟ ਹੈ ਜੀ, ਸੁਣਦੇ ਹਾਂ ਕਿਹੜੇ ਕਿਹੜੇ ਪੁਰਸਕਾਰ ਮਿਲਦੇ ਆ। ਹਾਂਜੀ ਸਰ, ਕਿਹੜੇ ਕਿਹੜੇ ਪੁਰਸਕਾਰ ਮਿਲੇ ਆ ਤੁਹਾਨੂੰ, ਕਿਸ ਤਰ੍ਹਾਂ?
ਸਰ, ਪੁਰਸਕਾਰ ਦੇ ਵਿੱਚ ਜਿਹੜਾ ਸਾਡਾ ਸਕੂਲ ਰਾਏਪੁਰ ਸਕੂਲ ਹੈ, ਲਾਸਟ ਈਅਰ ਨੈਸ਼ਨਲ ਗ੍ਰੀਨ ਸਕੂਲ ਅਵਾਰਡ ਜਿੱਤ ਚੁੱਕਿਆ ਹੈ ਪੂਰੇ ਭਾਰਤ 'ਚੋਂ, ਜਿਨ੍ਹਾਂ 'ਚ ਤਿੰਨ ਸੌ ਤਿੰਨ ਸਕੂਲ ਪੂਰੇ ਭਾਰਤ 'ਚੋਂ, ਲਗਭਗ ਅਗਰ ਤਿੰਨ ਸੌ I think ਦਸ ਵੀ ਹੋ ਸਕਦੇ ਆ, ਉਹਨਾਂ ਦੀ ਗਿਣਤੀ ਵਿੱਚੋਂ ਸਾਡੇ ਸਕੂਲ ਨੂੰ ਜਿਹੜਾ ਹੈਗਾ ਪੰਜਾਬ 'ਚੋਂ ਚੁਣਿਆ ਗਿਆ ਸੀ ਤੇ ਗ੍ਰੀਨ ਸਕੂਲ ਅਵਾਰਡ ਸਾਡੇ ਬੱਚੇ ਜੇਤੂ ਹੈ।
ਵਾਹ। ਹੂੰ ਜੀ।
ਮੈਂ ਨਹੀਂ ਜੇਤੂ ਹਾਂ ਸਰ, ਮੇਰੇ ਬੱਚੇ ਆ, ਕਿਉਂਕਿ ਇਹ ਕੰਮ ਬੱਚੇ ਹੀ ਕਰਦੇ ਆ।
ਬੱਚੇ ਜੇਤੂ ਹੈ।
ਮੈਂ ਤਾਂ ਸਿਰਫ ਇਹਨਾਂ ਦੀ ਇੱਕ ਕਹਿ ਲਓ ਗਾਈਡੈਂਸ ਦਾ, ਗਾਈਡਰ ਦਾ ਕੰਮ ਕਰਦਾ, ਜਿਵੇਂ ਕਿ ਸਰ ਗਾਈਡ ਕਰਦੇ, ਅਸੀਂ ਗਾਈਡ ਕਰਦੇ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਬਹੁਤ ਆਹ ਦੇਖੋ ਜੀ, ਆਹ ਹੈ ਬੱਚੇ ਜੀ ਇਸ ਸਕੂਲ ਦੇ, ਔਰ ਮਾਤਾ ਪਿਤਾ ਦਾ ਵੀ ਪੂਰਾ ਸਹਿਯੋਗ ਹੈ ਜੀ। ਐਦਾਂ ਹੁੰਦੀ ਜੀ ਗੱਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗੱਲਾਂ ਬਾਤਾਂ ਸੁਣਦੇ ਰਹੋ ਜੀ। ਆਹ ਤਾਂ ਬਹੁਤ ਵਧੀਆ ਜੀ, ਬੱਚਿਆਂ ਨੂੰ ਜੋੜਿਆ ਹੋਇਆ। ਅੱਗੇ ਕੀ ਕਹਿੰਦੇ ਹੋ ਜੀ?
ਸਰ, ਇਸ ਤੋਂ ਇਲਾਵਾ ਜਿਹੜਾ ਲਾਸਟ ਈਅਰ ਸਾਡਾ ਬੱਚਾ ਹੈ, ਉਹ ਪੰਜਾਬ ਵਿੱਚ ਜਿਹੜਾ ਹੈਗਾ ਨੈਚੁਰਲ ਫਾਰਮਿੰਗ ਦੇ ਵਿੱਚ, ਜਿਹ 'ਚ ਅਸੀਂ ਵਰਮੀ ਕੰਪੋਸਟ ਤਕਨੀਕ ਦੇ ਉੱਪਰ ਵਰਮੀ ਵਾਸ਼ ਨੂੰ ਤੁਸੀਂ ਕਿਵੇਂ ਕਲੈਕਟ ਕਰਨਾ ਹੈ, ਕਿਉਂਕਿ ਸਾਡੇ ਲੋਕ ਜੋ ਕਲੈਕਟ ਕਰਦੇ ਆ ਓਨਲੀ ਉਹ ਵਰਮੀ ਜਿਹੜੀ ਵੇਸਟ ਆ ਉਹਨੂੰ ਕਲੈਕਟ ਕਰ ਲੈਂਦੇ ਆ ਤੇ ਉਸ ਨੂੰ ਖੇਤਾਂ 'ਚ ਯੂਜ਼ ਕਰਦੇ ਆ ਜਾਂ ਘਰਾਂ 'ਚ, ਪਰ ਜਿਹੜਾ ਉਹਦੇ ਦੁਆਰਾ ਲਿਕੁਇਡ ਛੱਡਿਆ ਜਾਂਦਾ ਹੈ ਗੰਡਾਇਆਂ ਦਾ, ਉਹਨੂੰ ਫਿਰ ਯੂਜ਼ ਨਹੀਂ ਕਰਦੇ।
ਹੂੰ ਜੀ। ਹੂੰ ਹੂੰ
ਉਹ ਇੱਕ ਵੱਡੇ ਪੱਧਰ 'ਤੇ ਸਾਡੇ ਲਈ ਕਹਿ ਲਓ ਇੱਕ ਪਲਾਂਟ ਹਾਰਮੋਨ ਦਾ ਕੰਮ ਕਰਦਾ। ਜੇਕਰ ਆਪਾਂ ਉਹਦੀ ਸਪਰੇਅ ਕਰਾਂਗੇ, ਪਾਣੀ ਨਾ ਦੇਵਾਂਗੇ, ਤਾਂ ਅਸੀਂ ਪੌਦਿਆਂ ਨੂੰ ਵੱਡੇ ਪੱਧਰ 'ਤੇ ਬਚਾ ਸਕਦੇ ਹਾਂ।
ਹੂੰ ਜੀ।
ਤੇ ਉਸ ਚੀਜ਼ ਦੀ ਅਸੀਂ ਵਰਤੋਂ ਕੀਤੀ ਸੀ। ਅਸੀਂ ਇੱਕ ਮਾਡਲ ਤਿਆਰ ਕੀਤਾ ਸਕੂਲ ਦਾ, ਜੋ ਪੰਜਾਬ 'ਚ ਸਾਡਾ ਫਸਟ ਹੈ ਜੀ।
ਹੂੰ
ਖਾਲਸਾ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੰਪੀਟੀਸ਼ਨ ਸੀ ਤੇ ਇਸ ਸਾਲ ਸਾਡਾ ਬੱਚਾ ਉਹ ਸਹਿਜਪ੍ਰੀਤ ਸਿੰਘ ਅੱਜ ਸਕੂਲ ਵੀ ਪਹੁੰਚਿਆ, ਸਪੈਸ਼ਲ ਤੁਹਾਨੂੰ ਮਿਲਾਵਾਂਗੇ।
ਹੂੰ ਹੂੰ
ਉਹ ਬੱਚਾ ਜਿਹੜਾ ਨੈਸ਼ਨਲ ਦੇ ਲਈ ਆਪਣੀ ਜਿਹੜੀ ਹੈਗੀ ਹੈ ਉਹ ਐਪਲੀਕੇਸ਼ਨ ਗਈ ਹੋਈ ਹੈ, ਅਗਰ ਸਿਲੈਕਸ਼ਨ ਹੁੰਦੀ ਹੈ ਤਾਂ ਉਹ ਮਾਡਲ ਪੰਜਾਬ ਵੱਲੋਂ ਨੈਸ਼ਨਲ 'ਚ ਪੇਸ਼ ਹੋਏਗਾ ਵਰਮੀ ਕੰਪੋਸਟ ਦੇ ਉੱਪਰ ਟੈਕਨੀਕ।
ਹੂੰ ਲਓ ਬੱਚੇ, ਇੱਕ ਵਾਰੀ ਫੇਰ ਤਾੜੀ ਬਣਦੀ ਹੈ, ਜ਼ੋਰਦਾਰ ਤਾੜੀ ਬਣਦੀ ਜੀ। ਐਦਾਂ ਹੁੰਦਾ ਜੀ ਕੰਮ। ਦੇਖੋ, ਜਿੱਥੇ ਵਧੀਆ ਕੰਮ ਹੁੰਦਾ ਨਾ, ਸ਼ਾਨਦਾਰ ਕੰਮ ਹੁੰਦਾ, ਉੱਥੇ ਬੱਚੇ ਆਪ ਜੁੜਦੇ ਨੇ ਜੀ। ਇਸ ਸਕੂਲ ਦੇ ਬੱਚੇ, ਰਾਏਪੁਰ ਸਕੂਲ ਦੇ ਬੱਚੇ ਜਗਜੀਤ ਸਿੰਘ ਜੀ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ। ਆਫੀਸ਼ੀਅਲ ਜਿਹੜੇ ਹੈ ਫੋਰੈਸਟ ਡਿਪਾਰਟਮੈਂਟ ਦੇ ਵੀ ਖੜੇ ਹੈ ਔਰ ਸਿੱਖਿਆ ਵਿਭਾਗ ਵੱਲੋਂ ਵੀ ਬਹੁਤ ਵਧੀਆ ਸਪੋਰਟ ਇਹਨਾਂ ਨੂੰ ਮਿਲ ਰਹੀ ਹੈ ਜੀ। ਔਰ ਸਕੂਲ ਦੇ ਬਾਕੀ ਅਧਿਆਪਕ ਸਾਹਿਬਾਨ ਵੀ ਔਰ ਇਹਨਾਂ ਦੇ ਸਕੂਲ ਦੇ ਹੈਡਸ ਜਿਹੜੇ ਹੈ, ਸਾਰੇ ਪੂਰਾ ਸਹਿਯੋਗ ਦੇ ਰਹੇ ਨੇ ਜੀ। ਦੇਖੋ, ਅਸਲ ਗੱਲ ਹੈ ਕਿ ਕਿਸੇ ਨਾ ਕਿਸੇ ਨੇ ਤਾਂ ਪਹਿਲ ਕਦਮੀ ਕਰਨੀ ਹੈ। ਵਾਤਾਵਰਣ ਦਾ ਹਾਲ ਕੀ ਹੁੰਦਾ ਜਾ ਰਿਹਾ, ਅਸੀਂ ਸਭ ਜਾਣੂ ਹੈ ਜੀ। ਜੇਕਰ ਅਸੀਂ ਹਮੇਸ਼ਾ ਬੜੇ ਵੀਡੀਓਜ਼ ਬਣਾਏ ਨੇ ਕਿ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ, ਪੁਆਧ ਦੇ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰੁੱਖ ਕੱਟੇ ਗਏ ਨੇ, ਵਿਕਾਸ ਹੋਇਆ, ਉਹਨੂੰ ਵਿਕਾਸ ਕਹਿੰਦੇ, ਐਕਚੁਅਲੀ ਉਹ ਵਿਨਾਸ਼ ਹੋਇਆ। ਔਰ ਇਹ ਅਧਿਆਪਕ ਨਾਲ ਉਪਰਾਲਾ ਕਰਦੇ ਨੇ, ਸਾਡੇ ਤੋਂ ਰਿਹਾ ਨਹੀਂ ਗਿਆ, ਵਿਸ਼ੇਸ਼ ਤੌਰ ਤੇ ਸਕੂਲ ਦੇ ਵਿੱਚ ਪਹੁੰਚ ਕੇ ਇਹ ਵੀਡੀਓ ਤਿਆਰ ਕਰ ਰਹੇ ਹਾਂ। ਜਰੂਰ ਕਮੈਂਟ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਤਾਵਰਣ ਪ੍ਰੇਮੀਓ ਦੁਨੀਆ ਭਰ ਦੇ ਜੀ, ਸਾਰੇ ਹੁਣ ਇਕੱਠੇ ਹੋਣ ਦਾ ਵੇਲਾ ਜੀ। ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਜੰਗਲ ਬਚਾਉਣੇ ਹੈ, ਪੰਜਾਬ ਦੇ ਰੁੱਖ ਬਚਾਉਣੇ ਹੈ, ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ। ਔਰ ਇਹ ਸਭ ਕੁਝ ਉਦੋਂ ਹੋਏਗਾ ਜਦੋਂ ਸਹੀ ਸੋਚ ਹੋਏਗੀ ਤੇ ਵਿਦਿਆਰਥੀਆਂ ਦਾ ਵੱਡਾ ਸਹਿਯੋਗ ਲਿਆ ਜਾ ਸਕਦਾ, ਤੇ ਇਹਨਾਂ ਨੇ, ਜਗਜੀਤ ਸਿੰਘ ਜੀ ਨੇ ਲਿਆ ਜੀ। ਬਹੁਤ ਵਧੀਆ ਸਰ ਕੰਮ ਕਰ ਰਹੇ ਹੋ ਤੁਸੀਂ, ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਸਕੂਲ ਚ ਆ ਕੇ, ਇਹਨਾਂ ਬੱਚਿਆਂ ਨੂੰ ਮਿਲ ਕੇ, ਇਹ ਸੀਡਸ ਬਾਲਸ ਦੇਖ ਕੇ, ਤੁਹਾਡੇ ਸੀਡਸ ਦੇਖ ਕੇ, ਜੋ ਆਲਣੇ ਤੁਸੀਂ ਬਣਾਏ ਹੈ, ਇਹ ਸਾਰਾ ਸਿਸਟਮ ਦੇਖ ਕੇ ਬਹੁਤ ਵਧੀਆ ਲੱਗਿਆ।
ਦੋ ਹਜ਼ਾਰ ਸੋਲਾਂ 'ਚ ਮੈਂ ਜੁਆਇਨ ਕੀਤਾ ਸੀ ਐਜੂਕੇਸ਼ਨ ਡਿਪਾਰਟਮੈਂਟ।
ਹੂੰ ਜੀ।
ਵੈਸੇ ਟੀਚਿੰਗ ਨਾਲ ਮੈਂ ਦੋ ਹਜ਼ਾਰ ਸੱਤ ਤੋਂ ਅੱਠ ਤੋਂ ਜੁੜਿਆ ਹੋਇਆ। ਪਹਿਲੇ ਲੈਕਚਰਰ ਫਿਜ਼ਿਕਸ ਸੀ, Tibba Nangal college, M B S B N B college.
ਹੂੰ ਜੀ। ਹੂੰ।
ਤੇ ਉਸ ਤੋਂ ਬਾਅਦ ਜਦੋਂ ਗਵਰਨਮੈਂਟ ਸਰਵਿਸ ਮੈਨੂੰ ਮਿਲੀ ਹੈ ਸੋਲਾਂ 'ਚ, ਉਸ ਤੋਂ ਬਾਅਦ ਅਠਾਰਾਂ ਤੋਂ ਅਸੀਂ ਲਗਾਤਾਰ ਸਰ ਰੋਪੜ ਜ਼ਿਲ੍ਹੇ 'ਚ ਜਿਹੜਾ ਹੈਗਾ ਸਾਇੰਸ ਐਗਜ਼ੀਬਿਸ਼ਨ ਵਿਨਰ ਹਾਂ ਜੀ।
ਹੂੰ
ਤੇ ਛੇ ਸਾਲ ਤੋਂ ਲਗਾਤਾਰ ਕੋਵਿਡ ਛੱਡ ਕੇ ਅਸੀਂ ਪੰਜਾਬ ਪਾਰਟੀਸਪੇਟ ਕਰ ਰਹੇ ਹਾਂ ਆਪਣੇ ਸਾਇੰਸ ਐਗਜ਼ੀਬਿਸ਼ਨਾਂ 'ਚ।
ਜੀ। ਵੱਡੀ ਗੱਲ ਹੈ।
ਇਸ ਤੋਂ ਇਲਾਵਾ ਜਿਹੜਾ ਕੋਈ ਵੀ ਕੰਪੀਟੀਸ਼ਨ ਅਸੀਂ ਸਾਇੰਸ ਦਾ ਨਹੀਂ ਛੱਡਦੇ ਹਾਂ।
ਜੀ।
ਲਾਸਟ ਈਅਰ ਸਾਇੰਸ ਡਰਾਮਾ ਹੋਇਆ ਸੀ, ਨੁੱਕੜ ਨਾਟਕ ਵਗੈਰਾ, ਉਹ 'ਚ ਵੀ ਸਾਡੇ ਬੱਚੇ ਡਿਸਟ੍ਰਿਕਟ ਟੌਪਰ ਸੀ।
ਹੂੰ।
ਮਤਲਬ ਡਿਸਟ੍ਰਿਕਟ ਤੱਕ ਸੀ ਕੰਪੀਟੀਸ਼ਨ, ਉਹ 'ਚ ਵੀ ਅਸੀਂ ਜੇਤੂ ਹਾਂ, ਜ਼ਿਲ੍ਹਾ ਜੇਤੂ ਹਾਂ ਜੀ ਸਾਇੰਸ ਡਰਾਮਾ ਸਾਡੇ ਬੱਚੇ, ਉਹ ਵੀ ਇੱਥੇ ਬੈਠੇ ਹੋਣਗੇ ਸਾਇੰਸ ਡਰਾਮਾ ਦੇ ਬੱਚੇ ਸਾਡੇ।
ਹੂੰ
ਤੇ ਇਸ ਤੋਂ ਇਲਾਵਾ ਸਰ ਪੰਜਾਬ ਸਰਕਾਰ ਦੁਆਰਾ ਵਧੀਆ ਸਰਵਿਸਿਜ਼ ਲਈ ਮੈਨੂੰ ਛੱਬੀ ਜਨਵਰੀ ਨੂੰ ਮੈਨੂੰ ਜਿਹੜਾ ਹੈਗਾ ਸਨਮਾਨਿਤ ਕੀਤਾ ਗਿਆ ਸੀ ਪ੍ਰਮਾਣ ਪੱਤਰ ਨਾਲ।
ਜੀ।
ਇਸ ਤੋਂ ਇਲਾਵਾ ਪੰਜਾਬ ਸਟੇਟ ਰਿਸੋਰਸ ਪਰਸਨ ਵੀ ਹਾਂ ਮੈਂ Punjab State Council for Science and Technology, ਜਿਨ੍ਹਾਂ ਦੁਆਰਾ ਪੂਰੇ ਪ੍ਰੋਜੈਕਟ ਵਾਤਾਵਰਨ ਦੇ ਹੈਂਡਲ ਕੀਤੇ ਜਾਂਦੇ ਆ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਸਾਡੇ ਪ੍ਰੋਜੈਕਟ ਸਾਇੰਟਿਸਟ ਜੋ ਸਾਡੀ ਡਾਕਟਰ ਮੰਦਾਕਨੀ ਠਾਕਰ, ਜੁਆਇੰਟ ਡਾਇਰੈਕਟਰ ਸਾਡੇ ਡਾਕਟਰ ਕੇ ਐਸ ਬਾਠ ਤੇ ਐਗਜ਼ੀਕਿਊਟਿਵ ਡਾਇਰੈਕਟਰ ਡਾਕਟਰ ਪ੍ਰਿਤਪਾਲ ਸਿੰਘ ਜੀ ਨੇ, ਜਿਨ੍ਹਾਂ ਦੁਆਰਾ ਸਾਨੂੰ ਹਮੇਸ਼ਾ ਸਪੋਰਟ ਕੀਤੀ ਜਾਂਦੀ ਹੈ ਕਿ ਜਦੋਂ ਵੀ ਅਸੀਂ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲੈਂਦੇ ਹਾਂ ਤੇ ਜਦੋਂ ਅਸੀਂ ਕੁਝ ਐਕਸ਼ਨ ਵੇਸ ਕਰਦੇ ਹਾਂ ਤਾਂ ਉਹ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਇਸ ਨੂੰ ਪੰਜਾਬ ਪੱਧਰ ਤੇ ਸਪਰੈਡ ਕਰੋ, ਫੈਲਾਓ।
ਹੂੰ ਜੀ। ਹੂੰ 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 ਹੂੰ
ਇਸੇ ਕਰਕੇ ਹਰ ਸਾਲ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੀ ਵੀ ਜਗ੍ਹਾ ਮੈਂ ਰਿਸੋਰਸ ਪਰਸਨ ਦੇ ਤੌਰ ਤੇ ਜਾਂਦਾ ਤਾਂ ਅਸੀਂ ਆਧੁਨਿਕ ਕੰਪੋਨੈਂਟਾਂ ਨੂੰ ਐਕਸਪਲੇਨ ਕਰਦੇ ਹਾਂ।
ਹੂੰ
ਜਿਵੇਂ ਸਰ ਨੇ ਅੱਜ ਦੱਸਿਆ ਕਿ ਸਾਡੇ ਤੱਕ ਨੌਲੇਜ ਸੀਮਿਤ ਨਾ ਰਵੇ, ਅਗਰ ਤੁਸੀਂ ਇਹਨੂੰ ਪੂਰੇ ਵਿਸ਼ਵ ਵਿੱਚ ਭਾਰਤ 'ਚ ਫੈਲਾਓਗੇ ਤਾਂ ਤੁਹਾਡੇ ਗਿਆਨ ਦਾ ਕੋਈ ਫਾਇਦਾ ਨਹੀਂ ਹੈ।
ਹੂੰ
ਤੇ ਸ਼ਾਇਦ ਸੋਸ਼ਲ ਮੀਡੀਆ ਤੋਂ ਵੱਡਾ ਅੱਜ ਦੇ ਸਮੇਂ 'ਚ ਗਿਆਨ ਕੋਈ ਨਹੀਂ ਹੈ, ਕਿਉਂਕਿ ਇੱਕ ਛੋਟਾ ਬੱਚਾ ਵੀ ਸੋਸ਼ਲ ਮੀਡੀਆ ਦੀ ਛੋਟੀ ਤੋਂ ਛੋਟੀ ਵੀਡੀਓ ਨੂੰ ਸੁਣਦਾ ਹੈ। ਤੇ ਜੇਕਰ ਗਿਆਨਵਾਨ ਲੋਕ ਹੀ ਇਹ ਵੀਡੀਓ ਸ਼ੇਅਰ ਨਹੀਂ ਕਰਨਗੇ ਤਾਂ ਬੱਚੇ ਜਿਹੜੇ ਹੈਗੇ ਆ ਬਾਕੀ ਚੀਜ਼ਾਂ ਜ਼ਰੂਰ ਦੇਖਣਗੇ।
ਹੂੰ
ਬਿਲਕੁਲ ਦੇਖੋ, ਮੈਂ ਇਹ ਸਮਝਦਾ ਹਾਂ ਕਿ ਸਾਡੀ ਜੀਵਨ ਦੇ ਵਿੱਚ ਕਮਾਈ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਵੀ ਨੇ, ਕਿ ਅਸੀਂ ਅਗਰ ਇਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਕਿਸੇ ਨੂੰ ਅਗਰ ਛੋਟਾ ਜਿਹਾ ਜੀਵਨ ਦੇ ਦੇ, ਕਿਸੇ ਨੂੰ ਜਨਮ ਜਨਮ ਨੂੰ ਕਿਸੇ ਨੂੰ ਅਸੀਂ ਬਚਾ ਸਕੀਏ ਤਾਂ ਸਾਡਾ ਜੀਵਨ ਸਫਲ ਹੋ ਜਾਂਦਾ ਹੈ।
ਹੂੰ ਹੂੰ
ਜ਼ਰੂਰੀ ਨਹੀਂ ਕਿ ਅਸੀਂ ਕਿਸੇ ਜਗ੍ਹਾ ਜਾ ਕੇ ਕੋਈ ਆਪਣਾ ਟਾਈਮ ਲਗਾਉਣਾ ਹੈ।
ਹੂੰ
ਮੈਂ ਕਹਿੰਦਾ ਕਿ ਥੋੜ੍ਹਾ ਜਿਹਾ ਸਮਾਂ ਆਪਣਾ ਬੱਚਿਆਂ ਲਈ ਦਿਓ।
ਹੂੰ ਹੂੰ
ਅਗਰ ਵਾਤਾਵਰਨ ਹੈ ਉਹ ਵੀ ਤੁਹਾਡਾ ਸਮਾਂ ਮੰਗਦਾ ਹੈ, ਤੇ ਜ਼ਿੰਦਗੀ ਚੋਂ ਦਸ ਮਿੰਟ, ਪੰਦਰਾਂ ਮਿੰਟ, ਇੱਕ ਘੰਟਾ ਤੁਸੀਂ ਅਗਰ ਇਹਨਾਂ ਲਈ ਸੋਚਦੇ ਹੋ ਤਾਂ ਤੁਹਾਨੂੰ ਉਸ ਦਾ ਹੱਲ ਮਿਲ ਜਾਂਦਾ ਹੈ ਕਿ ਤੁਸੀਂ ਇਸ ਨੂੰ ਕਿਵੇਂ ਇਹਨਾਂ ਜਾਨਵਰਾਂ ਨੂੰ ਤੁਸੀਂ ਜਾਂ ਪੰਛੀਆਂ ਨੂੰ ਜਾਂ ਸਰ ਨੇ ਦੱਸਿਆ ਕੁਦਰਤ ਨੂੰ ਤੁਸੀਂ ਕਿਵੇਂ ਬਚਾ ਸਕਦੇ ਹੋ।
ਹੂੰ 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 ਲਓ ਜੀ, ਕਿੱਦਾਂ ਦਾ ਲੱਗਿਆ ਉਪਰਾਲਾ ਇਹਨਾਂ ਦਾ ਜਗਜੀਤ ਸਿੰਘ ਜੀ ਦਾ? ਔਰ ਜਰੂਰ ਕਮੈਂਟ ਕਰਿਓ, ਚਾਰ ਸ਼ਬਦ ਦੋ ਸ਼ਬਦ ਜਰੂਰ ਲਿਖਿਓ ਇਹਨਾਂ ਦੇ ਬਾਰੇ ਜੀ। ਅਜਿਹੇ ਉਪਰਾਲੇ ਬੜੇ ਘੱਟ ਵੇਖਣ ਨੂੰ ਮਿਲਦੇ ਨੇ ਜੀ, ਜਿੱਥੇ ਮਿਲਦੇ ਨੇ ਅਸੀਂ ਉੱਥੇ ਪਹੁੰਚ ਜਾਂਦੇ ਹਾਂ।